ਬੜਾ ਤੇਜ਼ ਹੋ ਚੁੱਕੀ ਹੈ ਤੇ ਸਾਹਮਣੇ ਨੌਜਵਾਨ ਨੀਲੇ ਕੱਛੇ ਦੇ ਵਿੱਚ ਉੱਡਦਾ ਹੋਇਆ ਕੀਪਾ ਸਦੋਪੁਰ। ਇੱਕ ਨੀਲੇ ਅਸਮਾਨ ਦੇ ਵਿੱਚ ਉਡਾਰੀਆਂ ਭਰਦੇ ਪੰਛੀ ਨਜ਼ਰ ਆਉਂਦੇ ਕਿ ਇੱਕ ਇਹ ਜਵਾਨ ਪੰਛੀ ਪੰਜਾਬ ਦੇ ਜੰਮੇ ਜਾਏ ਗੱਭਰੂ ਅੱਜ ਬਰਨਾਲੇ ਦੀ ਧਰਤੀ ਤੇ ਉਡਾਰੀਆਂ ਭਰਦੇ ਤੇ ਉਧਰੋਂ ਕਰਮਜੀਤ ਉਹਦੀ ਤੱਕਦੇ ਕਿ ਕਿੱਦਾਂ ਚੋਗਾ ਚੁਗਦੇ ਹੋਏ ਨੌਜਵਾਨ ਤੇ ਸਾਹਮਣੇ ਚਿੱਟੇ ਜਿਹੇ ਕੱਛੇ ਦੇ ਵਿੱਚ ਮੋਠਾ ਘੁਮਿਆਰਾ ਰੇਡ ਕਰਦਾ ਹੋਇਆ। ਆਉਦੀ ਰੀਸ ਲਾਲ ਸੁਰਖ ਰੰਗ ਹੋ ਜਾਂਦਾ ਨੌਜਵਾਨ ਦਾ ਜਦ ਰੇਡ ਕਰਦਾ ਤੇ ਉਧਰੋਂ ਚਾਰੇ ਜਾਫੀ ਬੜਾ ਘੁੰਮਦਾ ਹੋਇਆ ਸੈੱਟ ਤੇ ਮੀਂਹ ਨਾਲ ਹੋਇਆ ਮੁਕਾਬਲਾ, ਪੁਆਇੰਟ ਮੋਠੇ ਘੁਮਿਆਰੇ ਦੇ ਖਾਤੇ ਦੇ ਲਈ ਜੁੜਦਾ ਹੋਇਆ।
ਪਰਾਂ ਹੋ ਜਾ ਭਾਈ ਤੂੰ।
ਖੇਡਵਾ ਮੁਕਾਬਲਾ ਚੱਲਦਾ ਹੋਇਆ ਦੋਨੋਂ ਹੀ ਟੀਮਾਂ ਦੇ ਦਰਮਿਆਨ ਤੇ ਸਾਹਮਣੇ ਨੌਜਵਾਨ ਭਿੰਦਰ ਚਾਂਗਲੀ। ਔਰ ਇਹ ਰਿਸ਼ਤਾ ਕਮਾਇਆ ਹੋਇਆ ਸਰੀਰ, ਕੀਤੀ ਹੋਈ ਮਿਹਨਤ ਦੱਸਦੀ ਹੈ ਕਿ ਰੰਗ ਕਿੱਦਾਂ ਚੜੇ, ਸਰੀਰ ਨੂੰ ਜਵਾਨੀ ਦਾ ਨਿਭਾਏ। ਉਦੋਂ ਗੋਏ ਨਾਲ ਹੋਇਆ ਮੁਕਾਬਲਾ ਬਹੁਤ ਹੀ ਖੁੱਲ੍ਹ ਕੇ ਖੇਡਿਆ ਅੱਜ ਨੌਜਵਾਨ, ਖੰਧਿਆਂ ਤੇ ਆ ਕੇ ਮੁਕਾਬਲਾ ਹੋਇਆ ਸੀ, ਪਰ ਪੁਆਇੰਟ ਭਿੰਦਰ ਚਾਂਗਲੀ ਦੇ ਖਾਤੇ ਦੇ ਲਈ ਜੁੜਦਾ ਹੋਇਆ। ਔਰ ਇਹ ਰਿਸ਼ਤਾ ਹੈ ਕਿ ਲੰਮ ਸਲਮਾ ਗੱਭਰੂ ਛੇ ਫੁੱਟ ਕੱਦ ਦਾ ਮਾਲਕ ਬੱਬੂ ਭੜਾਣਾ ਰੇਡ ਕਰਦਾ ਹੋਇਆ। ਭਾਵੇਂ ਤੱਕਣ ਨੂੰ ਇਸ ਨੌਜਵਾਨ ਹਲਕਾ ਜਿਹਾ ਲੱਗਦਾ, ਪਰ ਚੀਤੇ ਵਰਗੀ ਫੁਰਤੀ, ਬੜੇ ਲੰਮੇ ਲੰਮੇ ਪੱਬਾਂ ਦੇ ਭਾਰ ਭੱਜਦਾ, ਆਪਣੀ ਟੀਮ ਦੇ ਲਈ ਅੰਕ ਹਾਸਲ ਕਰਦਾ ਇਹ ਨੌਜਵਾਨ। ਤੇ ਉਧਰੋਂ ਚਾਰੇ ਜਾਫੀ ਘੁੰਮਦੇ ਹੋਏ ਨਜ਼ਰ ਆਏ ਨੇ ਕਿ ਗਿਆਨੀ ਨਾਲ ਹੋ ਗਿਆ ਮੁਕਾਬਲਾ, ਬੱਬੂ ਭੱਜਦਾ ਭੱਜਦਾ ਹੱਸਦਾ ਟੱਪਦਾ ਆਪਣੇ ਪੇਕੇ ਪਿੰਡ ਵੱਲ ਪਰਤਦਾ ਹੋਇਆ। ਔਰ ਇਸ ਪੰਜਾਬ ਦੇ ਯੋਧੇ ਕਿ ਸੀਣੀ ਮਾਂ ਦਾ ਸ਼ੇਰ ਪੁੱਤ ਕੀਪਾ ਰੇਡ ਕਰਦੇ ਤੇ ਉਧਰੋਂ ਚਾਰੇ ਜਾਫੀ ਗਿਆਨੀ ਬਿੱਲਾ ਜਲਾਲਦੀਵਾਲ ਅੰਬੀ ਹਟਪੂਰ ਦੇ ਗੀਤਾ ਕੋਟ ਕਰੋੜ। ਗਿਆਨੀ ਨਾਲ ਹੋਈ ਹੈ ਗੱਲ, ਕੀ ਭਾਜੀਆਂ ਪਾਉਂਦਾ ਅੱਜ ਕੀਪਾ
ਦਰਸ਼ਕਾਂ ਵੱਲੋਂ ਸਾਨੂੰ ਬਹੁਤ ਹੀ ਸਹਿਯੋਗ ਹੈ ਠੰਡ ਦੇ ਵਿੱਚ।
ਕੀਪਾ ਸਦੋਪੁਰੀ ਹੈ। ਔਰ ਇਸ ਕਿ ਗੀਤੇ ਕੋਟ ਕਰੋੜ ਦਾ ਹੋ ਗਿਆ ਮੁਕਾਬਲਾ ਕਿ ਨੂਰ ਮਹਿਲ ਤੋਂ ਵਾਰਾ ਕੋ ਤੇ ਦੂਰ ਪੈਂਦਾ ਫਗਵਾੜਾ, ਨੀ ਮੰਤਰ ਭੁੱਲ ਬੈਠੀ ਮੈਂ ਨਾਗ ਛੇੜ ਕੇ ਕਾਲਾ। ਬੜਾ ਸੋਹਣਾ ਮੁਕਾਬਲਾ।
ਗੁਰਪ੍ਰੀਤ ਜੀ, ਪਲੀਜ਼ ਇੱਕ ਮਿੰਟ।
ਜੀ ਜੀ
ਮੈਂ ਬੇਨਤੀ ਕਰੂੰ, ਸਾਡੇ ਅੱਜ ਦੇ ਵਿਸ਼ੇਸ਼ ਮਹਿਮਾਨ ਸਰਦਾਰ ਪਰਮਜੀਤ ਸਿੰਘ ਜੀ ਖਾਲਸਾ, ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹ ਆਪਣੇ ਵਿਚਾਰ ਇੱਕ ਮਿੰਟ ਦੇ ਲਈ ਸਾਨੂੰ ਦੇਣਗੇ। ਪਰਮਜੀਤ ਸਿੰਘ ਜੀ ਖਾਲਸਾ, ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ।
ਸਤਿਕਾਰਯੋਗ ਅੱਜ ਦੇ ਖੇਡ ਮੇਲੇ ਵਿੱਚ ਸ਼ਾਮਲ ਖਿਡਾਰੀ ਵੀਰੋ, ਸਾਡੇ ਸਤਿਕਾਰਯੋਗ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਦੇ ਚੇਅਰਮੈਨ ਸਾਹਿਬ ਜਵੰਦਾ ਸਾਹਿਬ, ਸਾਹਿਬ ਪ੍ਰਧਾਨ ਬਲਜੀਤ ਸਿੰਘ ਜੀ ਮਾਨ, ਸਾਰੀ ਪ੍ਰਬੰਧਕ ਕਮੇਟੀ ਤੇ ਸਾਰੀਆਂ ਸੰਗਤਾਂ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਇੱਥੇ ਮਾਨਯੋਗ ਮੈਂਬਰ ਪਾਰਲੀਮੈਂਟ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਵੱਲੋਂ ਅੱਜ ਦੇ ਇਸ ਖੇਡ ਮੇਲੇ ਵਿੱਚ ਸ਼ਾਮਲ ਹੋਣ ਵਾਸਤੇ ਆਇਆਗਾ। ਮੈਨੂੰ ਬੜੀ ਖੁਸ਼ੀ ਹੈ ਕਿ ਸਾਡੇ ਇਲਾਕੇ ਦਾ ਇਹ ਮਹਾਨ ਖੇਡ ਮੇਲਾ ਜਿਹੜਾ ਦਿਨੋਂ ਦਿਨ ਤਰੱਕੀ ਕਰਦਾ ਹੋਇਆ ਹਰ ਸਾਲ ਦੀ ਤਰ੍ਹਾਂ ਅੱਜ ਅਸੀਂ ਇਸ ਦਾ ਆਨੰਦ ਮਾਣ ਰਹੇ ਹਾਂ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਮਾਨਯੋਗ ਮੈਂਬਰ ਪਾਰਲੀਮੈਂਟ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਜਿਨ੍ਹਾਂ ਨੇ ਆਪਣੇ ਫੰਡਾਂ ਵਿੱਚੋਂ ਢਾਈ ਕਰੋੜ ਰੁਪਈਆ ਖੇਡਾਂ ਦੀ ਡਿਵੈਲਪਮੈਂਟ ਵਾਸਤੇ, ਸਟੇਡੀਅਮ ਵਾਸਤੇ, ਜਿਮ ਮਸ਼ੀਨਾਂ ਵਾਸਤੇ ਹੁਣ ਤੱਕ ਦਿੱਤਾ ਗਾ, ਜਿਹੜਾ ਕਿ ਇੱਕ ਰਿਕਾਰਡ ਹੈ। ਇਸ ਤੋਂ ਇਲਾਵਾ ਅਸੀਂ ਢਾਈ ਸੌ ਕਲੱਬਾਂ ਨੂੰ ਜਿਮ ਮਸ਼ੀਨਾਂ ਵੀ ਦੇ ਚੁੱਕੇ ਹਾਂ, ਜਿਹਦੇ ਵਿੱਚ ਇਹ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਵੀ ਹੈ। ਸੋ ਇਹ ਸਾਡੇ ਇਲਾਕੇ ਦਾ ਮਾਣ ਹੈ ਅਤੇ ਸਾਡਾ ਫਰਜ਼ ਬਣਦਾ ਹੈ ਕਿ ਇਸ ਖੇਡ ਮੇਲੇ ਵਾਸਤੇ ਵੀ ਅਸੀਂ ਵੱਧ ਤੋਂ ਵੱਧ ਕਰੀਏ। ਪਹਿਲਾਂ ਵੀ ਲਗਭਗ ਡੇਢ ਲੱਖ ਰੁਪਏ ਦੀ ਗ੍ਰਾਂਟ ਇਸ ਸਟੇਡੀਅਮ ਵਾਸਤੇ ਮਾਨਯੋਗ ਮੈਂਬਰ ਦਾ ਐਲਾਨ ਕਰਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਮਾਨਯੋਗ ਪਾਰਲੀਮੈਂਟ ਮੈਂਬਰ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਅਤੇ ਉਹਨਾਂ ਦੇ ਜਨਰਲ ਸਕੱਤਰ ਸਰਦਾਰ ਪਰਮਜੀਤ ਸਿੰਘ ਜੀ ਖਾਲਸਾ, ਇੱਕ ਉਹਨਾਂ ਵੱਲੋਂ ਵੀ ਇੱਕ ਲੱਖ ਰੁਪਏ ਦੀ ਗ੍ਰਾਂਟ ਦਾ ਐਲਾਨ ਹੋਇਆ। ਬਹੁਤ ਬਹੁਤ ਧੰਨਵਾਦ। ਹਾਂਜੀ ਗੁਰਪ੍ਰੀਤ ਜੀ,
ਬੜੀ ਸੋਹਣੀ ਕਬੱਡੀ ਦੋਨੋਂ ਹੀ ਟੀਮਾਂ ਵੱਲੋਂ ਤੱਕਣ ਨੂੰ ਮਿਲ ਰਹੀ ਹੈ।
ਮੈਂ ਸਨਮਾਨ ਸ਼ਬਦ ਦੇਣ ਜਾ ਰਿਹਾ ਸਰਦਾਰ ਗੁਰਦੇਵ ਸਿੰਘ ਜੀ ਗਿੱਲ, ਉਹਨਾਂ ਵੱਲੋਂ ਗਿਆਰਾਂ ਸੌ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਸਨਮਾਨ ਨਿਸ਼ਾਨੀ ਦੇਣ। ਲੇਖਾਕਾਰ ਕਮੇਟੀ ਮਨੋਹਰ ਲਾਲ ਜੀ, ਡਾਕਟਰ ਵਰਿੰਦਰ ਕੁਮਾਰ, ਰਣਜੀਤ ਸਿੰਘ ਜਿੰਦਲ, ਮਾਸਟਰ ਗੁਰਦੀਪ ਸਿੰਘ ਜੀ ਚੌਹਾਨਕੇ ਤੇ ਸੁਰਿੰਦਰਪਾਲ ਜੀ।
ਭਾਗੀਆ।
ਬਹੁਤ ਹੀ ਸਖਤ ਮੁਕਾਬਲਾ ਤੇ ਥੋੜੇ ਮਿੰਟ ਬਾਕੀ ਰਹਿ ਗਏ ਤੇ ਸਾਹਮਣੇ ਨੌਜਵਾਨ ਬੱਬੂ ਭੜਾਣਾ ਰੇਡ ਕਰਦਾ ਹੋਇਆ ਤੇ ਉਧਰੋਂ ਚਾਰੇ ਜਾਫੀ ਘੁੰਮਦਾ ਹੋਇਆ ਸੈੱਟ ਦੱਸਦਾ ਹੈ ਕਿ ਕਿੱਦਾਂ ਕੀਤੀ ਹੋਈ ਮਿਹਨਤ ਆਉਣੇ ਰਿਸਾ ਕਿ ਕੁੱਟ-ਕੁੱਟ ਕੇ ਖਰਾਕ ਪਾਈ ਹੈ ਇਹਨਾਂ ਗੱਭਰੂਆਂ ਦੇ ਵਿੱਚ ਫੇਡਾ ਸਾਹਿਬ ਨੇ ਤੇ ਉਧਰੋਂ
ਰਣਜੀਤ ਸਿੰਘ ਜੀ ਜੰਡੂ ਲਿਖੇਗਾ ਕਮੇਟੀ। ਹਾਂਜੀ, ਚਲੋ।
ਵਿਸਲ ਨੇ ਇਸ਼ਾਰਾ ਕਰ ਦਿੱਤਾ ਕਿ ਪੁਆਇੰਟ ਰੇਡਰ ਦੇ ਖਾਤੇ ਦੇ ਲਈ ਜੁੜਦਾ ਹੋਇਆ ਤੇ ਸਾਹਮਣੇ ਨੌਜਵਾਨ ਭਿੰਦਰ ਚਾਂਗਲੀ ਔਰ ਇਹ ਇਸੇ ਕਿ ਜਿੱਥੇ ਪਹਿਲਾ ਨੌਜਵਾਨ ਵਿੱਕੀ ਚਾਂਗਲੀ ਖੇਡ ਕੇ ਗਿਆ ਤੇ ਬੜਾ ਵਧੀਆ ਨੌਜਵਾਨ, ਉਧਰੋਂ ਗੀਤੇ ਕੋਟ ਕਰੋੜ ਦਾ ਜੱਟ ਜੱਫਾ ਲੱਗਿਆ ਹੋਇਆ ਰਿਆਜ਼ ਜੱਟ ਵਰਗਾ। ਔਰ ਇਸੇ ਖਿੱਚ ਖਿੱਚ ਦੇ ਗੱਭਰੂ ਹੈ। ਬਹੁਤ ਹੀ ਸਖਤ ਮੁਕਾਬਲਾ ਕਿ ਪੁਆਇੰਟ ਪਿੰਦਰ ਦੇ ਖਾਤੇ ਦੇ ਲਈ ਜੁੜਦਾ ਹੋਇਆ। ਗਹਿਗੜਮਾ ਮੁਕਾਬਲਾ ਚੱਲਦਾ ਹੋਇਆ ਦੋਨੋਂ ਹੀ ਟੀਮਾਂ ਦੇ ਦਰਮਿਆਨ ਤੇ ਇੱਕ ਅੱਧੇ ਪੁਆਇੰਟ ਦੇ ਨਾਲ ਫਰਕ ਨਾਲ ਮੁਕਾਬਲਾ ਇਧਰ ਉਧਰ ਹੋਣ ਜਾ ਰਿਹਾ ਤੇ ਸਾਹਮਣੇ ਨੌਜਵਾਨ ਮੋਠਾ ਘੁਮਿਆਰਾ ਉਹ ਨਹੀਂ ਰਿਸਾ ਚੀਤੇ ਵਰਗੀ ਫੁਰਤੀ ਨੌਜਵਾਨ ਦੇ ਵਿੱਚ ਤੇ ਉਧਰ ਹਰਵਿੰਦਰ ਰੱਬੋ ਨੋ ਨਰਿੰਦਰ ਬੀਬਾ ਦੀ ਲੰਮੀ ਹੇਕ ਵਰਗੀ ਵਿਸਲ ਵੱਜ ਗਈ ਹੈ ਕਰਮਜੀਤ ਢਿਲਵਾਂ ਦੀ ਤੇ ਫੈਸਲਾ ਹੋਇਆ ਕਿ ਪੁਆਇੰਟ ਜਾਫੀ ਦੇ ਖਾਤੇ ਦੇ ਲਈ ਜੁੜਦਾ ਹੋਇਆ।
ਹਾਂਜੀ, ਬਈ ਪੰਜਾਹ ਰੁਪਏ ਅਵਤਾਰ ਸਿੰਘ ਤਾਰੀ ਕੈਨੇਡੀਅਨ ਤੇ ਕਰਮਜੀਤ ਸਿੰਘ ਜੀ ਵੱਡਾ ਵੱਲੋਂ ਪੰਜਾਹ ਰੁਪਏ। ਅਸੀਂ ਬਹੁਤ ਬਹੁਤ ਧੰਨਵਾਦੀ ਇਹਨਾਂ ਦੇ। ਚਲੋ ਜੀ।
ਤੇ ਉਧਰੋਂ ਅੱਜ ਦਾ ਇਹ ਟੂਰਨਾਮੈਂਟ ਸਾਡਾ ਕੱਲ ਦਾ ਇਤਿਹਾਸ ਬਣ ਜਾਵੇਗਾ। ਗੱਲਾਂ ਹੋਣਗੀਆਂ ਅਖਬਾਰਾਂ ਦੀਆਂ ਕਲਮਾਂ ਦੇ ਵਿੱਚ ਕਿ ਬੱਬੂ ਭੜਾਣਾ ਨੇ ਇੰਨੀਆਂ ਰੇਡਾਂ ਪਾਈਆਂ, ਇੰਨੀ ਵਾਰੀ ਟੱਚ ਕੀਤਾ ਤੇ ਇੰਨੀ ਵਾਰੀ ਉਸ ਨੌਜਵਾਨ ਨੂੰ ਜੱਫੇ ਲੱਗੇ ਨੇ। ਪੱਤਰਕਾਰ ਵੀਰਾਂ ਨੇ ਕੱਲ ਖੋਲ ਕੇ ਅਖਬਾਰਾਂ ਦੇ ਵਿੱਚ ਲਿਖਦੇ ਨੇ ਕਿ ਸਾਹਮਣੇ ਸਦੋਪੁਰੀਏ ਕੀਪੇ ਨੇ ਆਪਣੀ ਟੀਮ ਦੇ ਲਈ ਕਿੰਨੇ ਅੰਕ ਹਾਸਲ ਕੀਤੇ ਨੇ ਤੇ ਸਾਹਮਣੇ ਨੌਜਵਾਨ ਅੰਬੀ ਹਠੂਰ ਤੇ ਚਾਰੇ ਜਾਫੀ ਬੜੇ ਵਧੀਆ ਮੋੜ ਦੇ ਵਿੱਚ ਨਜ਼ਰ ਆਉਂਦੇ ਹੈ ਕਿ ਗੋਲੇ ਨਾ ਹੋਏ ਮੁਕਾਬਲਾ ਦੁਬਾਰੇ ਫੇਰ ਕੇ ਪੁਆਇੰਟ ਕੀਪੇ ਸਦੋਵਾਲ ਦੇ ਖਾਤੇ ਦੇ ਲਈ ਜੁੜਦਾ ਹੋਇਆ। ਔਰ ਇਹ ਹੈ ਕਿ ਸਖਤ ਮੁਕਾਬਲਾ ਦੋਨੋਂ ਹੀ ਟੀਮਾਂ ਦੇ ਦਰਮਿਆਨ ਜੂਝਦੇ ਹੋਏ ਦੋਨੋਂ ਹੀ ਸਾਈਡਾਂ ਦੇ ਨੌਜਵਾਨ ਨਜ਼ਰ ਆਉਂਦੇ ਨੇ ਕਿ ਜਿਹੜੇ ਇਹਨਾਂ ਗੱਭਰੂਆਂ ਨੂੰ ਖੇਡਦੇ ਆ ਤੁਸੀਂ ਗੁਰੂ ਗੋਬਿੰਦ ਸਿੰਘ ਅਕੈਡਮੀ ਦਿਆਂ ਨੂੰ ਤੱਕ ਰਹੇ ਹੋ। ਗੋਪੀ ਹਾਂ ਨਹੀਂ ਰਿਸਾ ਘੁੰਮਣ ਘੇਰੀਆਂ ਦੇ ਵਿੱਚ ਫਸ ਗਈ ਜਿੰਦੜੀ ਲੱਗਦੀ ਹੈ ਕਿ ਗੋਪੀ ਤੋਂ ਭੱਜਣਾ ਬੜਾ ਮੁਸ਼ਕਲ ਹੈ। ਔਰ ਇਹ ਇਸੇ ਕਿ ਹੰਦਿਆਂ ਤੇ ਆ ਕੇ ਮੁਕਾਬਲਾ ਹੋਏ ਕਿ ਪੁਆਇੰਟ।
ਬੱਬੂ ਭੜਾਣਾ ਦੇ ਖਾਤੇ ਦੇ ਲਈ ਜੁੜਦਾ ਹੋਇਆ ਹੈ। ਗੁਰੂ ਗੋਬਿੰਦ ਸਿੰਘ ਅਕੈਡਮੀ ਜਲੰਧਰ ਤੇ ਸੰਤ ਬਾਬਾ ਈਸਰ ਸਿੰਘ ਜੀ ਅਕੈਡਮੀ ਰਾਣਾ ਸਾਹਿਬ ਇਕੱਠਿਆਂ ਨੇ ਕੈਨੇਡਾ ਕੱਪ ਦੇ ਲਈ ਖੇਡਣ ਦੇ ਬੜੇ ਸੋਹਣੇ ਮੁਕਾਬਲੇ ਉੱਥੇ ਤੱਕਾਂਗੇ ਤੇ ਉਧਰੋਂ ਗੋਰਿਆਂ ਦੀ ਖੁਸ਼ੀ ਦਾ ਇਜ਼ਹਾਰ ਕਰਦੇ ਹੋਏ ਨਜ਼ਰ ਆਏ ਨੇ। ਰੈਫਰੀ ਸਾਹਿਬਾਨ ਨੇ ਕੀ ਫੈਸਲਾ ਕੀਤਾ ਹੈ? ਬੜਾ ਸੋਹਣਾ ਮੁਕਾਬਲਾ। ਉਧਰ ਮੋਠਾ ਘੁਮਿਆਰਾ ਆਉਣੀ ਨਹੀਂ ਸੈ ਪਾਸੇ ਹਟ ਜਾ ਮੱਲਾਂ ਦੇ ਨਾਰਾ ਕੇ ਪੁਆਇੰਟ ਮੋਠੇ ਘੁਮਿਆਰੇ ਦੇ ਖਾਤੇ ਦੇ ਲਈ ਜੁੜਦਾ ਹੋਇਆ। ਬੜਾ ਸੋਹਣਾ ਮੁਕਾਬਲਾ ਹੈ। ਮੇਰਾ ਖਿਆਲ ਵੀ ਉਧਰੋਂ ਪ੍ਰਬੰਧਕ ਸਾਹਿਬਾਨ ਇਸ਼ਾਰਾ ਕਰਦੇ ਕਿ ਥੋੜੀਆਂ ਥੋੜੀਆਂ ਰੇਡਾਂ ਬਾਕੀ ਰਹਿ ਚੁੱਕੀਆਂ ਤੇ ਉਧਰ ਮੋਠਾ ਘੁਮਿਆਰਾ ਆਉਣੀ ਵੀ ਹੈ। ਬੜੀ ਜੂਝਦੀ ਹੋਈ ਟੀਮ ਕਿ ਪੁਆਇੰਟ ਮੋਠੇ ਦੇ ਖਾਤੇ ਦੇ ਲਈ ਜੁੜਦਾ ਹੋਇਆ। ਗਿਣਗੜਵਾ ਮੁਕਾਬਲਾ ਦੋਨੋਂ ਹੀ ਟੀਮਾਂ ਦੇ ਦਰਮਿਆਨ ਕਿ ਅਸੀਂ ਜਾਏ ਧਰਤ ਪੰਜਾਬ ਦੇ ਸਾਡੀ ਰਾਵੀ ਵਰਗੀ ਚਾਲ, ਅਸੀਂ ਤੁਰੀਏ ਦੋ ਪੈਰ ਘੱਟ ਨਹੀਂ ਪਰ ਤੁਰੀਏ ਮੜਕ ਦੇ ਨਾਲ। ਮੜਕ ਦੇ ਨਾਲ ਪੰਪ ਪੁੱਟ ਕੇ ਅਗਾਂਹ ਨੂੰ ਰੱਖਦੇ ਨੌਜਵਾਨ ਕਿ ਜਿੱਥੇ ਮਾਹੀ ਪੱਬ ਧਰਦਾ ਉੱਥੇ ਉੱਗਦਾ ਸਰੋਂ ਦਾ ਬੂਟਾ। ਔਰ ਇਹ ਵਿਸ਼ਾ ਕਿ ਡਬਲ ਟੱਚ ਦਾ ਇਸ਼ਾਰਾ ਹੋਇਆ ਦੁਆਰੇ ਉੱਤੇ ਪੁਆਇੰਟ ਭਿੰਦਰ ਚਾਂਗਲੀ ਦੇ ਖਾਤੇ ਦੇ ਲਈ ਜੁੜਦਾ ਹੋਇਆ।
ਹਾਂਜੀ, ਅਵਤਾਰ ਸਿੰਘ ਜੀ ਤਾਰੀ ਕੈਨੇਡੀਅਨ ਚੀਮਿਆਂ ਵਾਲੇ, ਸੌ ਰੁਪਏ ਇਹਨਾਂ ਕੋਲੋਂ ਹੋਰ ਸਪੈਸ਼ਲ ਇਨਾਮ ਆਇਆਗਾ। ਅਸੀਂ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦੇ। ਹਾਂਜੀ, ਸੌ ਰੁਪਇਆ ਕਰਮਜੀਤ ਸਿੰਘ ਬਿੱਟਾ ਐਂਡ ਪਾਰਟੀ, ਇਹਨਾਂ ਨੇ ਸਪੈਸ਼ਲ ਇਨਾਮ ਭੇਜਿਆ ਹੈਗਾ ਦੋਨੇ ਟੀਮਾਂ ਨੂੰ। ਅਸੀਂ ਬਹੁਤ ਬਹੁਤ ਧੰਨਵਾਦੀ ਇਹਨਾਂ ਦੇ।
ਬੜਾ ਫਸਵਾ ਮੁਕਾਬਲਾ ਚੱਲਦਾ ਹੋਇਆ ਦੋਨੋਂ ਹੀ ਟੀਮਾਂ ਦੇ ਦਰਮਿਆਨ, ਤੇ ਉਦੋਂ ਮੇਰਾ ਖਿਆਲ ਹੈ ਵੀ ਸੁਖੀ ਬਰਾੜ ਨੂੰ ਫੇਡਾ ਸਾਹਿਬ ਪੁੱਛ ਰਹੇ ਹੈ ਕਿ ਟੀਮ ਦੀ ਕੀ ਕਾਰਜਕਾਰੀ ਹੈ ਵੀ ਗੱਭਰੂ ਹੈ। ਥੋੜੀਆਂ ਰੇਡਾਂ ਬਾਕੀ ਰਹਿ ਚੁੱਕੀਆਂ ਤੇ ਸਾਹਮਣੇ ਨੌਜਵਾਨ ਮੋਠਾ ਘੁਮਿਆਰਾ ਰੇਡ ਕਰਦਾ ਹੋਇਆ। ਤੇ ਇਧਰ ਮਾਨ ਸਾਹਿਬ ਨੇ ਮੇਰੀ ਜਾਣਕਾਰੀ ਦੇ ਵਿੱਚ ਹੋਰ ਵਾਧਾ ਕਰ ਦਿੱਤਾ ਹੈ ਕਿ ਜਿਹੜਾ ਕੱਪ ਰੱਖਿਆ ਗਿਆ ਹੈ ਪੰਜਾਬ ਕੱਪ, ਤੱਕਦੇ ਕਿ ਕਿਹੜਾ ਚੁੰਮੇਗਾ ਅੱਜ ਪੰਜਾਬ ਕੱਪ ਦੇ ਖਿਤਾਬ ਨੂੰ। ਆਉਣੀ ਰੀਸਾਂ ਗੋਪੀ ਤੇਰੀ ਹੈ ਬਈ ਮਨੂ, ਦੇਖ ਲੈ ਏਦਾਂ ਜੱਫਾ ਲੱਗਣਾ ਚਾਹੀਦਾ, ਇਹਨੂੰ ਕਹਿੰਦੇ ਨੇ ਜੱਫਾ, ਐਵੇਂ ਖਾਲੀ ਹੱਥ ਮਾਰੀ ਗਿਆ।
ਮੈਂ
ਡੇਢ ਨੰਬਰ ਦੇ ਫਰਕ ਦੇ ਨਾਲ ਗੁਰੂ ਗੋਬਿੰਦ ਸਿੰਘ ਅਕੈਡਮੀ ਜਲੰਧਰ ਜਿੱਤ ਰਹੀ ਹੈ। ਬਹੁਤ ਸੋਹਣਾ ਮੁਕਾਬਲਾ ਟੀਮਾਂ ਦੇ ਦਰਮਿਆਨ ਤੱਕੇ ਤੇ ਆਓ ਸਟੇਜ ਵੱਲ ਵਧੀਏ ਕਿ ਕੀ ਕਾਰਵਾਈ ਹੁੰਦੀ ਹੈ ਉਧਰ।
ਪੰਡਿਤ ਸੋਹਣ ਜੀ, ਸਾਬਕਾ ਰਾਜ ਮੰਤਰੀ ਪੰਜਾਬ ਸਰਕਾਰ, ਉਹਨਾਂ ਦੇ ਪਰਿਵਾਰ ਵੱਲੋਂ ਤੇ ਨਾਲ ਟਰਾਫੀ ਅਤੇ ਉਹਨਾਂ ਦੇ ਕੋਚ ਸਰਦਾਰ ਸੁਖਵਿੰਦਰ ਸਿੰਘ ਜੀ ਸੁੱਖੀ, ਉਹਨਾਂ ਨੂੰ ਵੀ ਗਿਆਰਾਂ ਸੌ ਰੁਪਇਆ ਸਪੈਸ਼ਲ ਇਨਾਮ ਦੇਣ ਜਾ ਰਹੇ ਹਾਂ ਅਸੀਂ। ਸੁੱਖੀ ਬਰਾੜ, ਉਹਨਾਂ ਦੇ ਕੋਚ, ਗੁਰੂ ਗੋਬਿੰਦ ਸਿੰਘ ਕਬੱਡੀ ਅਕੈਡਮੀ ਜਲੰਧਰ। ਸੈਕੰਡ ਨਾਮ ਹੈ ਇੰਟਰਨੈਸ਼ਨਲ ਕਲੱਬ ਮੋਗਾ, ਪੰਦਰਾਂ ਹਜ਼ਾਰ ਰੁਪਏ ਸੂਬੇਦਾਰ ਮਾਨ ਸਿੰਘ ਬਰਾੜ ਅਤੇ ਮਾਤਾ ਸਾਹਿਬ ਕੌਰ ਬਰਾੜ ਯਾਦਗਾਰੀ ਟਰਾਫੀ। ਹੁਣ ਹਰਪ੍ਰੀਤ ਸਿੰਘ ਬਰਾੜ, ਮੈਂ ਬੇਨਤੀ ਕਰਾਂ ਸਾਨੂੰ ਸਹਿਯੋਗ ਦੇਣ। ਹਰਪ੍ਰੀਤ ਸਿੰਘ ਬਰਾੜ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਪੰਦਰਾਂ ਹਜ਼ਾਰ ਰੁਪਇਆ ਪੰਜਾਬ ਕਬੱਡੀ ਕੱਪ ਦੇ ਸੈਕੰਡ ਇਨਾਮ ਸੂਬੇਦਾਰ ਮਾਨ ਸਿੰਘ ਬਰਾੜ ਚੂਨਾ ਵਾਲੇ ਤੇ ਮਾਤਾ ਸਾਹਿਬ ਕੌਰ ਬਰਾੜ ਯਾਦਗਾਰੀ ਟਰਾਫੀ ਵੱਲੋਂ ਬਰਾੜ ਪਰਿਵਾਰ ਸਾਡੇ ਦਰਮਿਆਨ ਪਹੁੰਚੇ ਨੇ। ਹਰਪ੍ਰੀਤ ਸਿੰਘ ਬਰਾੜ ਉਸ ਪਰਿਵਾਰ ਵੱਲੋਂ ਧੰਨਵਾਦ ਕਰਦੇ, ਗਿਆਰਾਂ ਸੌ ਰੁਪਏ ਉਹਨਾਂ ਦੇ ਕੋਚ ਸਾਹਿਬਾਨ ਨੂੰ।